ਕੁੜੀ ਦੇ ਵਿਆਹ ਦਾ ਕਾਰਡ ਵੰਡਣ ਜਾ ਰਹੇ ਭੈਣ ਭਰਾ ਦਾ ਸ਼ੂਟਰਾਂ ਨੇ ਗੋਲੀਆਂ ਮਾਰ ਕੇ ਕਤਲ ਕਰਤਾ। ਦਿਨ ਦਿਹਾੜੇ ਸੜਕ ਦੇ ਵਿਚਾਲੇ ਖੂਨੀ ਖੇਡ ਖੇਡੀ ਗਈ। ਕੁੜੀ ਆਪਣੇ ਭਰਾਵਾਂ ਨਾਲ ਕਾਰ 'ਚ ਬੈਠੀ ਜਾ ਰਹੀ ਸੀ ਤੇ ਮੋਟਰਸਾਈਕਲ ਤੇ ਪਿੱਛਾ ਕਰਦੇ ਹੋਏ ਮੁੰਡੇ ਆ ਗਏ। ਫਿਰੋਜ਼ਪੁਰ ਦੇ ਨਾਮੀ ਗੁਰਦੁਆਰੇ ਸਾਹਮਣੇ ਤਾੜ-ਤਾੜ ਕਰਾਤੀ। ਅੰਨ੍ਹੇਵਾਹ ਗੋਲੀਆਂ ਚੱਲੀਆਂ। ਕਾਰ 'ਚ ਪੰਜ ਜਣੇ ਬੈਠੇ ਸੀ। ਤਿੰਨ ਦੀ ਤਾਂ ਮੌਕੇ ਤੇ ਮੌਤ ਹੋ ਗਈ। ਦੋ ਜਣਿਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਇਹ ਜੀ ਅੱਜ ਇੱਥੇ ਅਕਾਲਸਰ ਗੁਰਦੁਆਰਾ ਸਾਹਿਬ ਦੇ ਕੋਲੇ ਅ, ਗੱਡੀ ਤੇ ਅ, ਇਹ ਦੀਪ ਸਿੰਘ, ਜੌਂਟੀ ਕੋਲ, ਅਨਮੋਲ ਸਿੰਘ ਤੇ ਨਾਲ ਉਹਨਾਂ ਦੇ ਜਸਪ੍ਰੀਤ ਕੌਰ, ਇਹ ਗੱਡੀ ਤੇ ਜਾ ਰਹੇ ਸਨ ਤੇ ਅ, ਇਹਨਾਂ ਨੂੰ ਇੱਥੇ ਤਿੰਨ ਮੋਟਰਸਾਈਕਲਾਂ ਤੇ ਛੇ ਨੌਜਵਾਨ ਜੋ ਅਣਪਛਾਤੇ ਆਏ, ਇਹਨਾਂ ਤੇ ਕਾਫੀ ਗੋਲਾਬਾਰੀ ਕੀਤੀ ਹੈ, ਜਿਸ ਤੋਂ ਬਾਅਦ ਇਹਨਾਂ ਚਾਰਾਂ ਜੋ ਜ਼ਖਮੀ ਨੇ, ਇਹਨਾਂ ਨੂੰ ਹਸਪਤਾਲ ਵਿਖੇ ਲਿਆਇਆ ਗਿਆ ਵਾ, ਉੱਥੇ ਜੇਰੇ ਇਲਾਜ ਨੇ। ਸਰ, ਮੌਤ ਕਿੰਨੇ ਅਜੇ ਕੁਝ ਕਨਫਰਮ ਨਹੀਂ ਦੱਸ ਸਕਦੇ ਜੀ। ਚਾਰੇ ਜ਼ਖਮੀ ਜ਼ਖਮੀ ਜਿਹੜੇ ਵਿਕਟਮ ਨੇ, ਉਹਨਾਂ ਉਹਨਾਂ ਦਾ ਇਲਾਜ ਹਜੇ ਜੇਰੇ ਇਲਾਜ ਨੇ। ਉਸ ਤੋਂ ਬਾਅਦ ਤੁਹਾਨੂੰ ਕੁਝ ਕਨਫਰਮ ਕਰਕੇ ਦੱਸ ਸਕਦੇ ਹਾਂ, ਅ, ਜਿਵੇਂ ਵੀ ਸਾਨੂੰ ਕੋਈ ਨਿਊਜ਼ ਮਿਲਦੀ ਹੈ।
ਭਾਜੀ, ਗੱਲਬਾਤ ਅਸੀਂ ਕੰਮ ਤੋਂ ਜਾ ਰਹੇ ਸੀਗੇ, ਰੋਟੀ ਖਾਣ ਚੱਲੇ ਸੀਗੇ ਘਰੇ ਤੇ ਰਸਤੇ ਤਿੰਨ ਜਾਣੇ ਪਏ ਨੇ, ਠੀਕ ਆ ਜੀ। ਉਹਨਾਂ ਕੋਲੇ ਪਿਸਤੌਲ ਸੀਗਾ, ਸਾਡੇ ਕੋਲ ਮੋਟਰਸਾਈਕਲ ਉਹਨਾਂ ਸਾਡੇ ਸਿਰ ਤੇ ਰੱਖ ਕੇ ਹਿਸਾਬ ਨਾਲ ਖੋਹ ਕੇ ਲੈ ਕੇ ਗਿਆ ਮੋਟਰਸਾਈਕਲ ਸਾਡੇ ਵਾਲਾ, ਉਹ ਖੋਹ ਕੇ ਤੇ ਨਿਕਲ ਗਏ ਆ। ਹਾਂਜੀ, ਉਹ ਵੀ ਬਾਈਕ ਤੇ ਸੀਗੇ, ਬਾਈਕ ਆਪਦਾ ਸੁੱਟ ਕੇ ਉੱਥੇ ਖੜਾ ਹੋਇਆ ਬਾਈਕ, ਜਿੱਥੇ ਅਸੀਂ ਕੰਮ ਤੇ ਲੱਗੇ ਉੱਥੇ ਖੜਾ ਹੋਇਆ ਬਾਈਕ। ਹਾਂਜੀ, ਡੀਲੈਕਸ ਮੋਟਰਸਾਈਕਲ ਸੀਗਾ ਸਾਡਾ ਬਲੈਕ ਕਲਰ ਦਾ। ਹਾਂਜੀ।
ਭਾਈ, ਕਿੱਥੋਂ ਦਾ ਰਹਿਣ ਵਾਲਾ?
ਆਪਣੇ ਸੋਕੜ ਨਹਿਰ ਦਾ ਭਾਜੀ।
ਪਤਾ ਲੱਗਿਆ ਵੀ ਇਹ ਅ, ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ ਚ ਪ- ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਲਪ੍ਰੀਤ ਅ, ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹ ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ, ਇਹਦੇ ਤੇ ਤਿੰਨ ਸੌ ਦੋ ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ, ਜਿਵੇਂ ਤਿੰਨ ਸੌ ਦੋ ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦਿੰਦੇ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ?
ਹਾਂ ਹਾਂ ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ ਜਿਹਨਾਂ ਦੇ ਉੱਤੇ ਫਾਇਰਿੰਗ ਹੋਈ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਅ, ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ ਹਾਂ ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦਿੰਦੇ ਹਾਂ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ ਅ,
ਹਾਂ, ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ ਛੇ ਕੁ ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ ਹਾਂ।
ਤੇ ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਾਂ, ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ।